ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਕਿਸੇ ਉੱਤੇ ਤੇ ਉਹ ਅੰਮ੍ਰਿਤਧਾਰੀ ਹੋ ਜੇ ਜਾਂ ਉਹ ਬਾਣੀ ਪੜ੍ਹਨ ਲੱਗ ਪਵੇ, ਜੇ ਉਹ ਮੋਨਾ ਘੋਨਾ ਤੇ ਉਹ ਬਾਅਦ ਦੇ ਵਿੱਚ ਅੰਮ੍ਰਿਤ ਛਕ ਕੇ ਸਿੰਘ ਸਜ ਜਾਵੇ। ਤੇ ਜਿਹੜੇ ਮਾੜੇ ਮਨ ਵਾਲੇ ਨੇ ਨਾ, ਭੈੜੇ ਸੁਭਾਅ ਵਾਲੇ, ਉਹ ਮਨ 'ਚ ਗੁੱਸਾ ਧਾਰਨ ਕਰ ਲੈਂਦੇ ਨੇ, ਲੈ ਇਹ ਤੇ ਹੁਣ ਸਹੀ ਹੋ ਗਿਆ, ਇਹਨੇ ਹੁਣ ਸਾਡੇ ਨਾਲ ਖਾਣਾ ਪੀਣਾ ਬੰਦ ਕਰ ਦੇਣਾ, ਇਹਦੀ ਤੇ ਹੁਣ ਜ਼ਿੰਦਗੀ ਬਦਲ ਗਈ ਹੈ, ਅਸੀਂ ਉੱਦਾਂ ਦੇ ਰਹਿ ਜਾਣਾ ਪਿੱਛੇ। ਗੁਰੂ ਸਾਹਿਬ ਕਹਿੰਦੇ ਵੀ ਗੁਰੂ ਦੀ ਜਿਹੜੀ ਬਖਸ਼ਿਸ਼ ਹੈ ਨਾ, ਉਹਨੂੰ ਵੇਖ ਕੇ ਕਈ ਲੋਕ ਸਿਖਾਉਂਦੇ ਨਹੀਂ ਹਨ ਵੀ ਕੋਈ ਕਿਸੇ ਪਾਸੇ ਕਿਉਂ ਲੱਗ ਗਿਆ ਹੈ। ਪੰਜਾਬ ਦੇ ਵਿੱਚ ਇਹ ਜਿਹੜੀ ਅੱਗ ਹੈ ਨਾ, ਬੜੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀ ਹੈ। ਇੱਥੋਂ ਦਾ ਤੇ ਮੈਨੂੰ ਪਤਾ ਨਹੀਂ, ਮੈਂ ਪਹਿਲੀ ਵਾਰੀ ਆਇਆ। ਵੈਸੇ ਉੱਥੋਂ ਹੀ ਆਏ ਨੇ ਲੋਕ, ਇੱਥੇ ਵੀ ਕਿਹੜਾ ਘੱਟ ਕਰਦੇ ਨੇ। ਨਾਮ ਬਾਣੀ ਤੋਂ ਸਾਰੇ ਲੋਕਾਂ ਦਾ ਇਹੋ ਹਾਲ ਹੈ। ਕਿਸੇ ਦਾ ਬੱਚਾ ਤਰੱਕੀ ਕਰ ਲਏ ਜਾਂ ਉਹ ਬਾਣੀ ਪੜ੍ਹਨ ਲੱਗ ਪਏ ਜਾਂ ਚੰਗੇ ਪਾਸੇ ਲੱਗ ਜਾਏ ਤੇ ਸਾਧ ਸੰਗਤ ਗੁਆਂਢੀਆਂ ਨੂੰ ਤਕਲੀਫ ਹੋ ਜਾਂਦੀ ਵੀ ਇਹਨਾਂ ਦੇ ਬੱਚੇ ਸਹੀ ਪਾਸੇ ਲੱਗ ਗਏ ਨੇ, ਸਾਡੇ ਬੱਚੇ ਤੇ ਰਹਿ ਗਏ ਉੱਦਾਂ ਦੇ ਹੀ। ਉਹੀ ਗੱਲ ਗੁਰਬਾਣੀ ਕਹਿ ਰਹੀ ਹੈ ਵੀ ਗੁਰੂ ਸਾਹਿਬ ਦੇ ਜਿਹੜੇ ਗੁਣ ਨੇ ਉਹਨਾਂ ਨੂੰ ਵੇਖ ਕੇ, ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ ਨੂੰ ਕਿਸੇ ਦੇ ਵੇਖ ਕੇ ਜਿਹੜੇ ਭੈੜੇ ਮਨ ਵਾਲੇ ਲੋਕ ਨੇ ਰੋਸ ਕਰੈ, ਪਰ ਉਹਨਾਂ ਦਾ ਗੁੱਸਾ ਜਿਹੜਾ ਨਾ, ਉਹਨਾਂ ਦਾ ਕਿਸੇ ਪ੍ਰਕਾਰ ਦਾ ਨੁਕਸਾਨ ਨਹੀਂ ਕਰਦਾ ਬਾਣੀ ਪੜ੍ਹਨ ਵਾਲਿਆਂ ਦੇ। ਜਿਹੜੀ ਗੁਰੂ ਸਾਹਿਬ ਨੇ ਦਾਤ ਦੇਤੀ ਆ ਨਾ, ਬਖਸ਼ ਨਾ ਮੇਟੈ, ਉਹਦੀ ਵਡਿਆਈ ਨੂੰ, ਉਹਦੇ ਗੁਰੂ ਸਾਹਿਬ ਦੀ ਕਿਰਪਾ ਨੂੰ ਉਹ ਜਿਹੜੇ ਨਿੰਦਿਆ ਕਰਨ ਵਾਲੇ, ਸੜਨ ਵਾਲੇ ਲੋਕ ਨੇ, ਉਹ ਖਤਮ ਨਹੀਂ ਕਰ ਸਕਦੇ ਹਨ।
ਨਿਤ ਨਿਤ ਚੜੈ ਸਵਾਈ।
ਜੇ ਕੋਈ ਭਰੋਸੇ ਵਾਲਾ ਬਾਣੀ ਪੜ੍ਹੀ ਜਾਵੇ, ਰਹਿਤ ਮਰਿਆਦਾ 'ਚ ਪਰਪੱਕ ਰਵੇ ਤੇ ਗੁਰੂ ਦਾ ਓਟ ਆਸਰਾ ਲਵੇ ਤੇ ਨਿੰਦਕ ਜਿਹੜੇ ਦੁਸ਼ਮਣ ਨੇ ਉਹਦਾ ਕੁਝ ਨਹੀਂ ਵਿਗਾੜ ਸਕਦੇ ਹਨ। ਤੇ ਇਸ ਤਰੀਕੇ ਨਾਲ ਉਹਦੇ ਨਿਤ ਨਿਤ ਚੜ੍ਹੈ ਸਵਾਈ, ਹਰ ਰੋਜ਼ ਨਿਤ ਨਵੀਂ ਉਹਦੇ ਤੇ ਕਿਰਪਾ ਹੁੰਦੀ ਜਾਂਦੀ ਹੈ, ਉਹ ਚੜ੍ਹਦੀ ਕਲਾ 'ਚ ਹੀ ਹੁੰਦਾ ਜਾਂਦਾ ਹੈ ਜੀ।
ਐ ਜੀ ਗੁਰ ਕੀ ਦਾਤ ਨਾ ਮੇਟੈ ਕੋਈ।
ਗੁਰੂ ਸਾਹਿਬ ਫਿਰ ਕਿਰਪਾ ਕਰਕੇ ਕਹਿ ਰਹੇ ਨੇ ਵੀ ਧਿਆਨ ਨਾਲ ਸੁਣੋ। ਐ ਜੀ, ਐ ਦਾ ਭਾਵ ਹੈ ਪਿਆਰਿਓ, ਗੁਰੂ ਕੇ ਸਿੱਖੋ, ਸਿੱਖੀ ਕਮਾਉਣ ਵਾਲਿਓ, ਗੁਰੂ ਕੀ ਸਾਧ ਸੰਗਤ, ਗੁਰੂ ਦੀ ਜਿਹੜੀ ਦਾਤ ਹੈ ਨਾ, ਜਿਹਦੇ ਤੇ ਮਹਾਰਾਜ ਨੇ ਕਰ ਦੇਣੀ ਆ ਨਾ, ਉਹਦੇ ਕਰ ਹੀ ਦੇਣੀ ਹੈ, ਉਹਨੇ ਕਿਸੇ ਨੂੰ ਪੁੱਛਣਾ ਨਹੀਂ ਹੈ। ਕੱਲ੍ਹ ਦੇ ਜਿਹੜੇ ਪਾਪੀ ਬੰਦੇ, ਨਿੰਦਕ ਲੋਕ ਨੇ, ਗੁਰੂ ਸਾਹਿਬ ਉਹਨਾਂ ਨੂੰ ਵੀ ਸਵਾਰ ਦਿੰਦੇ ਹਨ। ਇਸ ਕਰਕੇ ਗੁਰੂ ਸਾਹਿਬਾਨ ਦੇ ਵੇਲੇ ਵੀ ਸਾਧ ਸੰਗਤ ਤੇ ਸਾਰਾ ਕੁਝ ਹੋਇਆ ਹੈ, ਸਮਾਂ ਥੋੜ੍ਹਾ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿੱਦਣ ਗੁਰਤਾ ਗੱਦੀ 'ਤੇ ਬਹਿ ਗਏ ਸਨ ਤੇ ਉਸ ਵੇਲੇ ਦੁਸ਼ਮਣਾਂ ਦੇ ਸਾਧ ਸੰਗਤ ਢਿੱਡੀ ਪੀੜਾਂ ਪੈ ਗਈਆਂ ਸਨ, ਭਾਵ ਕਿ ਤਕਲੀਫਾਂ ਸ਼ੁਰੂ ਹੋ ਗਈਆਂ ਸਨ। ਉਹ ਸਿਖਾਏ ਨਹੀਂ ਸਨ ਵੇਖ ਕੇ ਵੀ ਇਹ ਗੁਰੂ ਅਰਜਨ ਦੇਵ ਮਹਾਰਾਜ ਕਿਉਂ ਗੁਰੂ ਬਣ ਗਏ ਨੇ। ਵੱਡੇ ਭਰਾ ਨੇ ਹੀ ਬੜੀ eerkha ਕੀਤੀ ਸੀ, ਪਰ ਜਿਹੜੀ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕਰ ਦਿੱਤੀ ਨਾ, ਜਾਂ ਕਿਸੇ ਸਿੱਖ 'ਤੇ ਗੁਰੂ ਸਾਹਿਬ ਜਦੋਂ ਕਿਰਪਾ ਕਰਦੇ ਨੇ, ਵਡਿਆਈਆਂ ਦਿੰਦੇ ਨੇ, ਚੜ੍ਹਦੀ ਕਲਾ ਕਰਦੇ ਨੇ, ਇਸ ਤਰ੍ਹਾਂ ਭੈੜੀ ਮੱਤ ਵਾਲੇ ਗੁਰੂ ਦੀਆਂ ਦਾਤਾਂ ਨੂੰ ਖਤਮ ਨਹੀਂ ਕਰ ਸਕਦੇ ਹਨ।
ਮੇਰਾ ਠਾਕੁਰ ਆਪ ਦਿਵਾਈ।
ਗੁਰੂ ਸਾਹਿਬ ਕਹਿੰਦੇ ਮੇਰੇ ਪ੍ਰਭੂ ਵਾਹਿਗੁਰੂ ਨੇ ਆਪ ਉਹਨੂੰ ਵਡਿਆਈ ਦਿੱਤੀ ਏ। ਕੌਣ ਹੁੰਦਾ ਉਹਦੇ ਕੋਲੋਂ ਵਡਿਆਈ ਖੋਹਣ ਵਾਲਾ? ਇਸ ਕਰਕੇ ਦਾਤਾਂ ਦੇਣ ਵਾਲਾ ਵੀ ਆਪ ਹੈ ਤੇ ਰੱਖਿਆ ਕਰਨ ਵਾਲਾ ਵੀ ਆਪ ਹੈ।